ਫਿਲਮੀ ਦੁਨੀਆ ਵਿੱਚ ਸ਼ੋਹਰਤ ਪਾਉਣ ਵਾਲੇ ਕਈ ਲੋਕਾਂ ਦੀ ਖਰਾਬ ਮਾਲੀ ਹਾਲਤ ਅਤੇ ਗਰੀਬ ਜ਼ਿੰਦਗੀ ਦੀਆਂ ਕਈ ਕਹਾਣੀਆਂ ਹੁਣ ਤੱਕ ਅਸੀਂ ਸੁਣ ਚੁੱਕੇ ਹਾਂ। ਅਸੀਂ ਗੱਲ ਕਰ ਰਹੇ ਹਾਂ ਉਸ ਐਕਟਰ ਦੀ ਜੋ ਕਈ ਫਿਲਮਾਂ ਵਿੱਚ ਕੰਮ ਕਰ ਚੁੱਕਿਆ, ਪਰ ਅੱਜ ਉਸ ਦੀ ਹਾਲਤ ਅਜਿਹੀ ਹੈ ਕਿ ਉਹ ਚੌਕੀਦਾਰੀ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਇਹ actor Bollywood action hero Akshay Kumar ਅਤੇ ਆਯੁਸ਼ਮਾਨ ਖੁਰਾਨਾ ਦੇ ਨਾਲ ਵੀ ਕੰਮ ਕਰ ਚੁੱਕਿਆ ਹੈ। ਬਲੈਕ ਫਰਾਈਡੇ, ਗੁਲਾਲ, ਪਟਿਆਲਾ ਹਾਊਸ ਅਤੇ ਪੰਚ ਵਰਗੀਆਂ ਫਿਲਮਾਂ ਵਿੱਚ ਕੰਮ ਕਰ ਚੁੱਕੇ ਇਸ ਐਕਟਰ ਦਾ ਨਾਮ ਹੈ ਤਿਰਲੋਚਨ ਸਿੰਘ ਉਰਫ ਸਵੀ ਸਿੱਧੂ। ਇਸ ਅਦਾਕਾਰ ਦੀ ਹਾਲਤ ਕੁਝ ਅਜਿਹੀ ਹੈ ਕਿ ਉਹ ਮੁੰਬਈ ਦੇ ਇੱਕ ਅਪਾਰਟਮੈਂਟ ਵਿੱਚ ਚੌਕੀਦਾਰ ਦੀ ਨੌਕਰੀ ਕਰ ਰਿਹਾ ਹੈ। ਉਹਨਾਂ ਨੇ ਆਪਣੇ ਇੱਕ ਇੰਟਰਵਿਊ ਵਿੱਚ ਸਿਲਵਰ ਸਕਰੀਨ ਤੋਂ ਲੈ ਕੇ ਗਾਰਡ ਦੀ ਨੌਕਰੀ ਤੱਕ ਦੇ ਆਪਣੇ ਸਫ਼ਰ ਨੂੰ ਬਿਆਨ ਕੀਤਾ। ਇੰਟਰਵਿਊ ਦੌਰਾਨ ਉਹਨਾਂ ਨੇ ਦੱਸਿਆ ਸੀ ਕਿ ਉਹ ਲਖਨਊ ਤੋਂ ਨੇ ਅਤੇ ਸ਼ੁਰੂਆਤੀ ਪੜ੍ਹਾਈ ਵੀ ਇੱਥੇ ਹੀ ਕੀਤੀ ਹੈ। ਇਸ ਤੋਂ ਬਾਅਦ ਗ੍ਰੈਜੂਏਸ਼ਨ ਕਰਨ ਲਈ ਉਹ ਚੰਡੀਗੜ੍ਹ ਆ ਗਏ। ਇੱਥੇ ਉਹਨਾਂ ਨੂੰ ਮਾਡਲਿੰਗ ਦੇ ਆਫਰ ਮਿਲੇ। ਸਵੀ ਨੇ ਮੁੰਬਈ ਆ ਕੇ ਸੰਘਰਸ਼ ਸ਼ੁਰੂ ਕੀਤਾ। ਉਹਨਾਂ ਨੇ ਅਨੁਰਾਗ ਕਸ਼ਯਪ ਨਾਲ ਇੱਕ ਫਿਲਮ ਵੀ ਕੀਤੀ ਜਿਸ ਦਾ ਨਾਮ ਪੰਚ ਸੀ, ਪਰ ਇਹ ਫਿਲਮ ਬਾਕਸ ਆਫਿਸ ਤੇ ਰਿਲੀਜ਼ ਨਹੀਂ ਹੋਈ। ਇਸ ਤੋਂ ਬਾਅਦ ਸਵੀ ਨੇ ਕਈ ਹੋਰ ਫਿਲਮਾਂ 'ਚ ਛੋਟੇ-ਮੋਟੇ ਰੋਲ ਕੀਤੇ। ਸਵੀ ਸਿੱਧੂ ਮੁਤਾਬਕ ਉਹਨਾਂ ਨੂੰ ਕੰਮ ਦੀ ਕੋਈ ਕਮੀ ਨਹੀਂ ਸੀ। ਜ਼ਿਆਦਾ ਕੰਮ ਹੋਣ ਕਰਕੇ ਉਹਨਾਂ ਨੂੰ ਖੁਦ ਹੀ ਕੰਮ ਬਹਾਨੇ ਮਾਰ ਕੇ ਛੱਡਣਾ ਪੈਂਦਾ ਸੀ। ਬਾਅਦ ਵਿੱਚ ਆਰਥਿਕ ਮੁਸ਼ਕਲਾਂ ਵੱਧ ਗਈਆਂ ਅਤੇ ਹੈਲਥ ਪ੍ਰੋਬਲਮਸ ਵੀ ਵੱਧ ਗਈਆਂ। ਫਿਰ ਕੰਮ ਮਿਲਣਾ ਹੀ ਬੰਦ ਹੋ ਗਿਆ। ਸਵੀ ਮੁਤਾਬਕ ਸਭ ਤੋਂ ਬੁਰਾ ਸਮਾਂ ਉਹ ਸੀ ਜਦੋਂ ਆਪਣੀ ਪਤਨੀ ਨੂੰ ਉਹਨਾਂ ਨੇ ਗਵਾ ਦਿੱਤਾ। ਅਗਲੇ ਸਾਲ ਪਤਾ ਲੱਗਿਆ ਪਿਤਾ ਨਹੀਂ ਰਹੇ ਅਤੇ ਫਿਰ ਸੱਸ ਦੀ ਵੀ ਮੌਤ ਦੀ ਖਬਰ ਆਈ। ਇਸ ਤੋਂ ਬਾਅਦ ਕਈ ਲੋਕ ਉਹਨਾਂ ਦੀ ਦੁਨੀਆ ਤੋਂ ਅਲਵਿਦਾ ਹੋ ਗਏ ਅਤੇ ਹੁਣ ਉਹ ਬਿਲਕੁਲ ਇਕੱਲੇ ਹੋ ਗਏ। ਸਵੀ ਨੇ ਆਪਣੀ ਚੌਕੀਦਾਰੀ ਦੀ ਨੌਕਰੀ ਨੂੰ ਲੈ ਕੇ ਵੀ ਮੁਸ਼ਕਲ ਬਿਆਨ ਕੀਤੀ। ਉਹਨਾਂ ਦਾ ਕਹਿਣਾ ਸੀ ਕਿ ਇਹ ਔਖਾ ਕੰਮ ਹੈ, ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਅਤੇ ਦੂਜੀ ਸ਼ਿਫਟ ਰਾਤ ਅੱਠ ਵਜੇ ਤੋਂ ਸਵੇਰੇ ਅੱਠ ਵਜੇ ਤੱਕ ਦੀ ਹੁੰਦੀ ਹੈ। ਅਜਿਹੀ ਨੌਕਰੀ ਵਿੱਚ ਸੌਣ ਦਾ ਸਮਾਂ ਮੁਸ਼ਕਲ ਨਾਲ ਹੀ ਮਿਲਦਾ ਹੈ। ਸਵੀ ਮੁਤਾਬਕ ਉਹਨਾਂ ਕੋਲ ਇੰਨੇ ਪੈਸੇ ਵੀ ਨਹੀਂ ਹਨ ਕਿ ਉਹ ਕਿਰਾਇਆ ਲਗਾ ਕੇ ਕਿਸੇ ਨਿਰਦੇਸ਼ਕ ਦੇ ਨਾਲ ਮੁਲਾਕਾਤ ਕਰ ਸਕਣ। ਹਾਲਾਂਕਿ ਉਹਨਾਂ ਦਾ ਦਿਲ ਬਹੁਤ ਕਰਦਾ ਹੈ ਕਿ ਉਹ ਫਿਲਮਾਂ ਦੇਖਣ, ਪਰ ਉਹਨਾਂ ਦੀ ਆਰਥਿਕ ਹਾਲਤ ਅਜਿਹੀ ਹੈ ਕਿ ਉਹ ਸੋਚ ਵੀ ਨਹੀਂ ਸਕਦੇ ਕਿ ਉਹ ਕਦੇ ਫਿਲਮਾਂ ਦੇਖ ਸਕਣਗੇ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।